ਹਾਂਜੀ, ਕੀ ਹਾਲ ਚਾਲ ਨੇ ਜੀ ਸਾਰਿਆਂ ਦੇ? ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Raula Punjab ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਨੇਹਾ ਦੀ, ਜੋ ਬੀਤੇ ਦਿਨਾਂ ਤੋਂ ਕਾਫੀ ਚਰਚਾ ਦੇ ਵਿੱਚ ਹੈ। ਇਹ ਉਸ ਕੁੜੀ ਦੀ ਕਹਾਣੀ ਹੈ ਜੋ ਬਹੁਤ ਹੀ ਸਾਦਗੀ ਦੀ ਕੁਈਨ ਅਤੇ ਸਧਾਰਨ ਜਿਹੇ ਪਰਿਵਾਰ ਦੀ ਪਿਆਰੀ ਜਿਹੀ ਧੀ ਹੈ। ਉਸ ਦੇ ਚਿਹਰੇ ਦੀ ਮੁਸਕਾਨ ਪਰਿਵਾਰ ਦੀ ਖੁਸ਼ੀ ਸੀ, ਪਰ ਕੋਈ ਨਹੀਂ ਜਾਣਦਾ ਸੀ ਕਿ ਨੇਹਾ ਦੇ ਪਰਿਵਾਰ ਨੇ ਉਸ ਦੇ ਲਈ ਬਹੁਤ ਹੀ ਗਲਤ ਰਿਸ਼ਤਾ ਚੁਣ ਲਿਆ ਹੈ, ਜੋ ਨੇਹਾ ਦੀ ਜ਼ਿੰਦਗੀ ਨੂੰ ਖਤਮ ਕਰ ਦੇਵੇਗਾ। ਅਤੇ ਪਿਆਰ ਵਿੱਚ ਕੀਤੇ ਇੱਕ ਭਰੋਸੇ ਨੇ ਨੇਹਾ ਤੋਂ ਉਸ ਦੀ ਆਜ਼ਾਦੀ, ਉਸ ਦਾ ਵਿਸ਼ਵਾਸ ਤੇ ਉਸ ਦਾ ਉਸ ਦੀ ਜਾਨ ਵੀ ਲੈ ਲਈ। ਇਹ ਕਹਾਣੀ ਇਕੱਲੀ ਨੇਹਾ ਦੀ ਨਹੀਂ, ਬਲਕਿ ਉਹਨਾਂ ਕੁੜੀਆਂ ਦੀ ਵੀ ਹੈ ਜਿਨ੍ਹਾਂ ਦੀਆਂ ਆਵਾਜ਼ਾਂ ਕਦੇ ਸੁਣੀਆਂ ਹੀ ਨਹੀਂ ਗਈਆਂ, ਉਹਨਾਂ ਨਾਲ ਸਦਾ ਬੇਇਨਸਾਫੀ ਹੁੰਦੀ ਹੈ। ਆਓ ਆਪਾਂ ਜਾਣਦੇ ਹਾਂ ਇੱਕ ਕਿਵੇਂ ਨੇਹਾ ਪਿਆਰ ਦੀ ਅੱਗ ਵਿੱਚ ਸੜ ਕੇ ਖਤਮ ਹੋ ਗਈ। ਨੇਹਾ ਜੋ ਅਨੰਦਪੁਰ ਸਾਹਿਬ ਦੀ ਰਹਿਣ ਵਾਲੀ ਸੀ, ਬਹੁਤ ਹੀ ਸਧਾਰਨ ਜਿਹੇ ਹਿੰਦੂ ਪਰਿਵਾਰ ਦੀ ਧੀ ਸੀ। ਨੇਹਾ ਦੀ ਉਮਰ ਚੌਵੀ ਕੁ ਸਾਲ ਦੀ ਹੋਵੇਗੀ। ਹਿੰਦੂ ਪਰਿਵਾਰ ਦੇ ਹੋਣ ਦੇ ਬਾਵਜੂਦ ਵੀ ਨੇਹਾ ਨੇ ਅੰਮ੍ਰਿਤ ਛਕਿਆ ਸੀ। ਉਹਨਾਂ ਦੇ ਪਰਿਵਾਰ ਵਿੱਚੋਂ ਇਕੱਲੀ ਨੇਹਾ ਸੀ ਜਿਹਨੇ ਅੰਮ੍ਰਿਤ ਛਕਿਆ ਹੋਇਆ ਸੀ। ਉਹ ਸਿੱਖ ਧਰਮ ਪ੍ਰਤੀ ਬੜੀ ਸ਼ਰਧਾ ਰੱਖਦੀ ਸੀ, ਗੁਰਬਾਣੀ ਪੜ੍ਹਨ ਅਤੇ ਸੁਣਨ ਵਾਲੀ ਕੁੜੀ ਸੀ। ਉਹ ਸਿੱਖ ਸ਼ਹੀਦੀ ਦਿਨਾਂ ਵਿੱਚ ਵੀ ਜ਼ਮੀਨ ਤੇ ਸੌਂਦੀ ਸੀ। ਜਦੋਂ ਉਹ ਜਵਾਨ ਹੋਈ ਤਾਂ ਉਸਦੇ ਮਾਪਿਓ ਉਸਦੇ ਲਈ ਚੰਗਾ ਰਿਸ਼ਤਾ ਲੱਭਣ ਲੱਗੇ। ਉਹ ਆਪਣੀ ਧੀ ਲਈ ਇਹੋ ਜਿਹਾ ਮੁੰਡਾ ਲੱਭ ਰਹੇ ਹਨ ਜਿਸ ਦੇ ਕੋਲ ਸਭ ਕੁਝ ਹੋਵੇ, ਸਭ ਤੋਂ ਅਲੱਗ ਹੋਵੇ, ਜਿਸ ਦੇ ਕੋਲ ਕਿਸੇ ਚੀਜ਼ ਦੀ ਕਮੀ ਨਾ ਹੋਵੇ, ਜੋ ਹਰ ਇੱਕ ਮਾਪਿਓ ਆਪਣੀ ਧੀ ਲਈ ਚਾਹੁੰਦਾ ਹੈ। ਉਹ ਇਹੋ ਜਿਹਾ ਰਿਸ਼ਤਾ ਲੱਭ ਰਹੇ ਸੀ। ਹਰ ਕੋਈ ਮਾਪਿਓ ਚਾਹੁੰਦਾ ਹੈ ਕਿ ਸਾਡਾ ਬੱਚਾ ਹਮੇਸ਼ਾ ਖੁਸ਼ ਰਹੇ। ਇਸੇ ਤਰ੍ਹਾਂ ਉਹਨਾਂ ਨੇ ਰਿਸ਼ਤਾ ਲੱਭਿਆ। ਮੁੰਡਾ ਫੌਜੀ ਸੀ। ਫੌਜੀ ਮੁੰਡੇ ਨਾਲ ਉਹਨਾਂ ਨੇ ਆਪਣੀ ਧੀ ਦਾ ਰਿਸ਼ਤਾ ਪੱਕਾ ਕਰ ਦਿੱਤਾ। ਫੌਜੀ ਮੁੰਡੇ ਨਾਲ ਰਿਸ਼ਤਾ ਪੱਕਾ ਹੋਣ ਤੋਂ ਬਾਅਦ ਸਾਰਾ ਪਰਿਵਾਰ ਬਹੁਤ ਖੁਸ਼ ਸੀ। ਨੇਹਾ ਵੀ ਆਪਣੇ ਪਰਿਵਾਰ ਦੀ ਖੁਸ਼ੀ ਵਿੱਚ ਖੁਸ਼ ਸੀ, ਕਿਉਂਕਿ ਮੁੰਡਾ ਆਰਮੀ ਵਿੱਚ ਸੀ, ਸਰਕਾਰੀ ਨੌਕਰੀ ਸੀ। ਮਾਪਿਆਂ ਨੂੰ ਸੌਖਾ ਸਾਹ ਆਇਆ ਕਿ ਸਾਡੇ ਸਾਰੇ ਫਿਕਰ ਮੁੱਕ ਗਏ, ਕਿਉਂਕਿ ਉਹਨਾਂ ਦੀ ਧੀ ਲਈ ਇੱਕ ਚੰਗਾ ਵਰ ਮਿਲ ਗਿਆ ਸੀ। ਖੁਸ਼ੀ-ਖੁਸ਼ੀ ਸਾਰੇ ਰਸਮ ਰਿਵਾਜਾਂ ਅਨੁਸਾਰ ਉਹਨਾਂ ਦਾ ਵਿਆਹ ਕਰ ਦਿੱਤਾ ਗਿਆ। ਵਿਆਹ ਤੋਂ ਬਾਅਦ ਨੇਹਾ ਦੀ ਜ਼ਿੰਦਗੀ ਵਿੱਚ ਬਦਲਾਅ ਆਉਣੇ ਸ਼ੁਰੂ ਹੋ ਗਏ। ਨੇਹਾ ਸੁਪਨਿਆਂ ਦਾ ਸੰਸਾਰ ਲੈ ਕੇ ਆਪਣੇ ਸਹੁਰੇ ਘਰ ਵਿੱਚ ਗਈ ਸੀ, ਪਰ ਉਹ ਨਹੀਂ ਜਾਣਦੀ ਸੀ ਕਿ ਉਹਦੇ ਸਜਾਏ ਹੋਏ ਸੁਪਨੇ ਸਾਰੇ ਇੱਕ ਇੱਕ ਕਰਕੇ ਟੁੱਟ ਜਾਣਗੇ। ਜਦੋਂ ਨੇਹਾ ਸਹੁਰੇ ਘਰ ਵਿੱਚ ਗਈ ਤਾਂ ਉਸ ਦੇ ਸਹੁਰੇ ਪਰਿਵਾਰ ਨੇ ਉਸ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਆਪਣੇ ਰੰਗ ਵਿਖਾਉਣੇ ਸ਼ੁਰੂ ਕਰ ਦਿੱਤੇ। ਉਹਨਾਂ ਸਭ ਗੱਲਾਂ ਤੋਂ ਤੰਗ ਹੋ ਕੇ ਨੇਹਾ ਨੇ ਇੱਕ ਦਿਨ ਆਪਣੀ ਮਾਂ ਨਾਲ ਸਾਰੀਆਂ ਗੱਲਾਂ ਫੋਨ ਤੇ ਸਾਂਝੀਆਂ ਕੀਤੀਆਂ। ਇਹ ਸਭ ਗੱਲਾਂ ਸੁਣ ਕੇ ਉਸ ਦੀ ਮਾਂ ਵੀ ਬੜਾ ਦੁਖੀ ਹੋਈ, ਪਰ ਫਿਰ ਵੀ ਉਹਨੇ ਆਪਣੀ ਧੀ ਨੂੰ ਸਮਝਾਇਆ ਕਿ ਪੁੱਤ, ਅੱਜ ਨਵੀਂ ਨਵੀਂ ਜ਼ਿੰਮੇਵਾਰੀ ਤੇਰੇ ਗਲ ਪਈ ਹੈ, ਨਵਾਂ ਨਵਾਂ ਘਰ ਹੈ, ਨਵੇਂ ਪਰਿਵਾਰਿਕ ਜੀਅ ਨੇ, ਤੂੰ ਥੋੜ੍ਹੇ ਟਾਈਮ ਬਾਅਦ ਇਹਨਾਂ ਵਿੱਚ ਆਪੀ ਰਚ ਮਿਚ ਜਾਵੇਂਗੀ। ਨੇਹਾ ਆਪਣੀ ਮਾਂ ਨੂੰ ਜੋ ਸਮਝਾਉਣਾ ਚਾਹੁੰਦੀ ਸੀ, ਉਸ ਦੀ ਮਾਂ ਸਮਝ ਨਹੀਂ ਰਹੀ ਸੀ। ਉਸ ਦੀ ਮਾਂ ਐਵੇਂ ਹੀ ਸੋਚਦੀ ਸੀ ਕਿ ਨੇਹਾ ਨਵਾਂ ਨਵਾਂ ਘਰ, ਨਵੇਂ ਪਰਿਵਾਰਕ ਮੈਂਬਰਾਂ ਕਰਕੇ ਥੋੜ੍ਹਾ ਪਰੇਸ਼ਾਨ ਹੈ। ਉਸ ਦੀ ਮਾਂ ਨੂੰ ਲੱਗ ਰਿਹਾ ਸੀ ਕਿ ਨੇਹਾ ਨੂੰ ਬੇਗਾਨੇ ਘਰ ਜਾ ਕੇ ਰਹਿਣਾ ਔਖਾ ਲੱਗ ਰਿਹਾ ਹੈ। ਇਸ ਲਈ ਉਸਨੇ ਨੇਹਾ ਨੂੰ ਸਮਝਾਇਆ ਕਿ ਉਹ ਪਰਿਵਾਰ ਵਿੱਚ ਰਚਣ ਦੀ ਕੋਸ਼ਿਸ਼ ਕਰੇ, ਪਰ ਇਕੱਲੀ ਬੰਦਾ ਵੀ ਕੀ ਕੋਸ਼ਿਸ਼ ਕਰੂਗਾ ਜਦੋਂ ਅੱਗੋਂ ਅੱਗੇ ਵਾਲਾ ਬੰਦਾ ਨਾ ਕੋਸ਼ਿਸ਼ ਨੂੰ ਨਾਕਾਮ ਕਰ ਦੇਵੇ। ਐਵੇਂ ਹੀ ਸਮਾਂ ਲੰਘਦਾ ਗਿਆ ਅਤੇ ਹੌਲੀ ਹੌਲੀ ਸਹੁਰੇ ਪਰਿਵਾਰ ਦਾਜ ਦੀ ਮੰਗ ਕਰਨ ਲੱਗੇ। ਉਹ ਇਹ ਸੁਣ ਕੇ ਬਹੁਤ ਟੁੱਟ ਚੁੱਕੀ ਸੀ, ਕਿਉਂਕਿ ਹਾਲੇ ਤਾਂ ਉਹ ਆਪਣੇ ਵਿਆਹ ਨੂੰ ਲੈ ਕੇ ਹੀ ਬੜੇ ਸੁਪਨੇ ਸਜਾਈ ਬੈਠੀ ਸੀ। ਉਸ ਨੂੰ ਦਾਜ ਲਈ ਬਹੁਤ ਪਰੇਸ਼ਾਨ ਕੀਤਾ ਜਾਂਦਾ। ਜਿਵੇਂ ਜਿਵੇਂ ਟਾਈਮ ਲੰਘਦਾ ਗਿਆ, ਉਹ ਸਹੁਰੇ ਪਰਿਵਾਰ ਨੇ ਉਸ ਨੂੰ ਹੋਰ ਬਹੁਤ ਜ਼ਿਆਦਾ ਤੰਗ ਕਰਨਾ ਸ਼ੁਰੂ ਕਰ ਦਿੱਤਾ। ਇਸੇ ਤਰ੍ਹਾਂ ਹੌਲੀ ਹੌਲੀ ਇਹ ਗੱਲ ਨੇਹਾ ਦੇ ਪਰਿਵਾਰ ਤੱਕ ਪਹੁੰਚ ਗਈ ਸੀ। ਉਸ ਦਾ ਸਹੁਰਾ ਪਰਿਵਾਰ ਉਸ ਨੂੰ ਦਾਜ ਲਈ ਤੰਗ ਕਰਦਾ, ਉਸ ਦਾ ਘਰ ਵਾਲਾ ਵੀ ਉਸ ਨੂੰ ਬਹੁਤ ਤੰਗ ਪਰੇਸ਼ਾਨ ਕਰਦਾ ਸੀ। ਨੇਹਾ ਦੇ ਪਤੀ ਨੇ ਵੀ ਨੇਹਾ ਦੇ ਪਿਤਾ ਨੂੰ ਫੋਨ ਤੇ ਕਈ ਵਾਰ ਸ਼ਿਕਾਇਤ ਕੀਤੀ ਸੀ ਕਿ ਤੁਸੀਂ ਆਪਣੀ ਕੁੜੀ ਨੂੰ ਕੁਝ ਸਿਖਾ ਕੇ ਨਹੀਂ ਭੇਜਿਆ। ਉਸ ਦਾ ਪਤੀ ਉਸ ਨੂੰ ਕਹਿੰਦਾ ਸੀ ਕਿ ਜਿੰਨਾ ਟਾਈਮ ਮੈਂ ਆਪਣੇ ਕੰਮ ਤੋਂ ਘਰ ਵਾਪਸ ਨਹੀਂ ਆਉਂਦਾ, ਤੂੰ ਓਨਾ ਟਾਈਮ ਰਸੋਈ ਵਿੱਚੋਂ ਨਹੀਂ ਨਿਕਲਣਾ ਤੇ ਮੈਨੂੰ ਰੋਟੀ ਦੇ ਕੇ ਹੀ ਫਿਰ ਹੀ ਸੌਣਾ ਹੈ। ਅੰਮ੍ਰਿਤਧਾਰੀ ਹੋਣ ਤੋਂ ਬਾਅਦ ਵੀ ਨੇਹਾ ਨੂੰ ਅੰਡੇ ਮੀਟ ਬਣਾਉਣ ਲਈ ਕਿਹਾ ਜਾਂਦਾ ਸੀ ਅਤੇ ਹੋਰ ਵੀ ਬਹੁਤ ਸਾਰੀਆਂ ਨਿੱਕੀਆਂ ਮੋਟੀਆਂ ਗੱਲਾਂ ਰਾਹੀਂ ਉਸ ਨੂੰ ਤੰਗ ਪਰੇਸ਼ਾਨ ਕਰਦੇ ਰਹਿੰਦੇ ਸੀ। ਉਹਨੂੰ ਬਹੁਤ ਜ਼ਿਆਦਾ ਟੌਰਚਰ ਵੀ ਕੀਤਾ ਜਾਂਦਾ ਸੀ। ਕਈ ਵਾਰ ਤਾਂ ਨੇਹਾ ਨੂੰ ਰਸੋਈ ਵਿੱਚ ਬੰਦ ਕਰਕੇ ਵੀ ਕੁੱਟਿਆ ਜਾਂਦਾ ਸੀ। ਜਦੋਂ ਨੇਹਾ ਆਪਣੇ ਪੇਕੇ ਪਰਿਵਾਰ ਨਾਲ ਗੱਲ ਸਾਂਝੀ ਕਰਦੀ ਤਾਂ ਨੇਹਾ ਨੂੰ ਹੀ ਸਮਝਾ ਦਿੰਦੇ ਸਨ ਕਿ ਕੋਈ ਨਾ ਪੁੱਤ, ਇੱਕ ਦਿਨ ਸਭ ਠੀਕ ਹੋ ਜਾਵੇਗਾ। ਨੇਹਾ ਦਾ ਪੇਕੇ ਪਰਿਵਾਰ ਉਸ ਦੇ ਸਹੁਰੇ ਪਰਿਵਾਰ ਦੀਆਂ ਮੰਗਾਂ ਨੂੰ ਪੂਰੀਆਂ ਨਹੀਂ ਕਰ ਸਕਦੇ ਸੀ, ਜਿਸ ਕਰਕੇ ਨੇਹਾ ਆਪਣੇ ਪਰਿਵਾਰ ਨੂੰ ਸਾਰੀ ਗੱਲ ਸਪਸ਼ਟ ਨਹੀਂ ਦੱਸਦੀ ਸੀ। ਉਹਨਾਂ ਨੂੰ ਨਹੀਂ ਪਤਾ ਸੀ ਕਿ ਉਹਨਾਂ ਦੀ ਧੀ ਨੂੰ ਇਹਨਾਂ ਦਿਨਾਂ ਦੀ ਸਜ਼ਾ ਬਹੁਤ ਵੱਡੀ ਕੀਮਤ ਦੇ ਕੇ ਚੁਕਾਉਣੀ ਪਵੇਗੀ। ਟਾਈਮ ਬੀਤਦਾ ਗਿਆ, ਨੇਹਾ ਦਾ ਪਤੀ ਉਸ ਨਾਲ ਕੁੱਟਮਾਰ ਵੀ ਕਰਨ ਲੱਗ ਪਿਆ ਸੀ। ਨੇਹਾ ਨੇ ਵੀ ਉਹਨਾਂ ਦਾ ਜ਼ੁਲਮ ਸਹਿਣਾ ਸ਼ੁਰੂ ਕਰ ਦਿੱਤਾ ਸੀ। ਨੇਹਾ ਦੇ ਪਤੀ ਨੇ ਉਸ ਤੋਂ ਅੰਡੇ ਮੀਟ ਬਣਵਾਉਣ ਲਈ ਕਿਹਾ ਜਾਂਦਾ, ਜਦੋਂ ਕਿ ਅੰਮ੍ਰਿਤਧਾਰੀ ਵੀ ਸੀ ਤੇ ਇਹਨਾਂ ਚੀਜ਼ਾਂ ਤੋਂ ਨਫ਼ਰਤ ਵੀ ਕਰਦੀ ਸੀ। ਨੇਹਾ ਤੇ ਹੱਥ ਚੁੱਕਣਾ ਉਹਨਾਂ ਲਈ ਆਮ ਗੱਲ ਹੋ ਗਈ ਸੀ, ਕਿਉਂਕਿ ਨੇਹਾ ਨਾਲ ਬਹੁਤ ਵਾਰ ਕੁੱਟਮਾਰ ਹੋ ਚੁੱਕੀ ਸੀ। ਨੇਹਾ ਦੀ ਛੋਟੀ ਨਣਦ ਜੋ ਚਾਹੁੰਦੀ ਸੀ ਕਿ ਨੇਹਾ ਨੱਕ ਬਣਵਾ ਲਵੇ, ਪਰ ਨੇਹਾ ਰਾਜੀ ਨਹੀਂ ਸੀ, ਕਿਉਂਕਿ ਉਹਨਾਂ ਨੇ ਪਹਿਲਾਂ ਹੀ ਇਹ ਗੱਲ ਖੋਲ੍ਹੀ ਸੀ ਕਿ ਨੇਹਾ ਨੱਕ ਨਹੀਂ ਬਣਵਾਵੇਗੀ, ਕਿਉਂਕਿ ਉਹ ਅੰਮ੍ਰਿਤਧਾਰੀ ਸੀ। ਨੇਹਾ ਨੇ ਸਬਰ ਕੀਤਾ। ਨਣਦ ਦੇ ਮਜਬੂਰ ਕਰਨ ਤੋਂ ਬਾਅਦ ਨੇਹਾ ਨੇ ਵਿਸਾਖੀ ਤੋਂ ਅਗਲੇ ਦਿਨ ਨੱਕ ਬਣਵਾ ਲਿਆ ਅਤੇ ਆਪਣੇ ਸਾਰੇ ਸੁਪਨੇ ਮਾਰ ਲਏ। ਸਹੁਰੇ ਪਰਿਵਾਰ ਨੇ ਨੇਹਾ ਦੀ ਸਿੱਖੀ ਨੂੰ ਜਮਾਂ ਭੰਗ ਕਰਕੇ ਰੱਖ ਦਿੱਤਾ। ਉਹਨੇ ਆਪਣੇ ਮਾਂ-ਪਿਓ ਨੂੰ ਵੀ ਇੱਕ ਵਾਰ ਕਿਹਾ ਸੀ ਕਿ ਤੁਸੀਂ ਇਹਨਾਂ ਨਾਲ ਪਹਿਲਾਂ ਗੱਲ ਕਿਉਂ ਨਹੀਂ ਖੋਲ੍ਹੀ, ਕਿਉਂਕਿ ਉਹਦੇ ਸਹੁਰੇ ਪਰਿਵਾਰ ਨਹੀਂ ਚਾਹੁੰਦੇ ਸੀ ਕਿ ਉਹ ਇੱਦਾਂ ਹੀ ਅੰਮ੍ਰਿਤਧਾਰੀ ਬਣ ਕੇ ਰਹੇ।
ਇਹਨਾਂ ਜ਼ੁਲਮਾਂ ਨੂੰ ਹੀ ਆਪਣੀ ਜ਼ਿੰਦਗੀ ਬਣਾ ਲਿਆ ਸੀ। ਫਿਰ ਇੱਕ ਦਿਨ ਇਹੋ ਜਿਹਾ ਆਇਆ ਜੋ ਰੂਹ ਕੰਬਣ ਲਾ ਦੇਣ ਵਾਲਾ ਸੀ, ਜਿਸ ਨੇ ਨੇਹਾ ਦੀ ਪੂਰੀ ਜ਼ਿੰਦਗੀ ਹੀ ਖਤਮ ਕਰ ਦਿੱਤੀ ਸੀ। ਰਾਤ ਦਾ ਟਾਈਮ ਸੀ ਜਦੋਂ ਉਸ ਦੇ ਸਹੁਰੇ ਪਰਿਵਾਰ ਵੱਲੋਂ ਨੇਹਾ ਦੇ ਪੇਕੇ ਪਰਿਵਾਰ ਨੂੰ ਫੋਨ ਆਇਆ। ਇਹ ਫੋਨ ਨੇਹਾ ਦੇ ਤਾਇਆ ਸਹੁਰੇ ਵੱਲੋਂ ਕੀਤਾ ਗਿਆ ਸੀ ਕਿ ਨੇਹਾ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੈ ਤੇ ਸਹੁਰੇ ਪਰਿਵਾਰ ਵਾਲਿਆਂ ਨੇ ਦੱਸਿਆ ਕਿ ਘਰ ਵਿੱਚ ਥੋੜੀ ਨੋਕ ਝੋਕ ਹੋ ਗਈ ਸੀ ਅਤੇ ਲੱਗਦਾ ਹੈ ਕਿ ਨੇਹਾ ਨੇ ਕੋਈ ਗਲਤ ਚੀਜ਼ ਖਾ ਲਈ ਹੈ। ਇਹ ਸੁਣਦੇ ਹੀ ਨੇਹਾ ਦੇ ਘਰ ਦੇ ਜਲਦੀ ਜਲਦੀ ਨੇਹਾ ਦੇ ਸਹੁਰੇ ਘਰ ਪਹੁੰਚੇ। ਘਰੇ ਪਹੁੰਚਣ ਤੋਂ ਬਾਅਦ ਉਹਨਾਂ ਨੇ ਜਦੋਂ ਦੇਖਿਆ ਕਿ ਉਹਨਾਂ ਦੀ ਧੀ ਤਾਂ ਬਿਲਕੁਲ ਹੀ ਡੈੱਡ ਪਈ ਸੀ ਤੇ ਸਹੁਰੇ ਪਰਿਵਾਰ ਵੱਲੋਂ ਹਾਲੇ ਤੱਕ ਉਹਨੂੰ ਉਸ ਨੂੰ ਕੋਈ ਹਸਪੀਟਲ ਵੀ ਨਹੀਂ ਲੈ ਕੇ ਗਏ ਸੀ। ਉਹਨਾਂ ਨੇ ਜਲਦੀ ਜਲਦੀ ਆਪਣੀ ਧੀ ਨੂੰ ਚੁੱਕ ਕੇ ਗੱਡੀ ਵਿੱਚ ਪਾਇਆ ਅਤੇ ਨਾਲ ਦੇ ਲੋਕਲ ਹਸਪੀਟਲ ਵਿੱਚ ਲੈ ਗਏ। ਸਹੁਰੇ ਪਰਿਵਾਰ ਵਾਲਿਆਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਕਿ ਉਹ ਨੇਹਾ ਨੂੰ ਹਸਪੀਟਲ ਨਾ ਲੈ ਕੇ ਜਾਣ। ਨੇਹਾ ਦੇ ਸਹੁਰੇ ਪਰਿਵਾਰ ਵਿੱਚੋਂ ਸਿਰਫ ਉਸਦਾ ਪਤੀ ਹੀ ਨਾਲ ਗਿਆ ਸੀ, ਪਰ ਲੋਕਲ ਹਸਪੀਟਲ ਵਾਲਿਆਂ ਨੇ ਨੇਹਾ ਨੂੰ ਪੀਜੀਆਈ ਰੈਫਰ ਕਰ ਦਿੱਤਾ ਸੀ ਅਤੇ ਪੀਜੀਆਈ ਰੈਫਰ ਕਰਨ ਤੋਂ ਬਾਅਦ ਵੀ ਨੇਹਾ ਦੇ ਸਹੁਰੇ ਪਰਿਵਾਰ ਦਾ ਕੋਈ ਵੀ ਹੋਰ ਮੈਂਬਰ ਨਾਲ ਨਹੀਂ ਗਿਆ। ਪੀਜੀਆਈ ਹਸਪੀਟਲ ਜਾ ਕੇ ਨੇਹਾ ਨੂੰ ਐਡਮਿਟ ਕਰ ਦਿੱਤਾ ਗਿਆ ਸੀ। ਐਡਮਿਟ ਕਰਨ ਤੋਂ ਥੋੜੇ ਟਾਈਮ ਬਾਅਦ ਹੀ ਡਾਕਟਰਾਂ ਨੇ ਨੇਹਾ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਸੀ, ਜਿਸ ਨੂੰ ਸੁਣਦੇ ਹੀ ਨੇਹਾ ਦੇ ਘਰ ਦੇ ਉੱਚੀ ਉੱਚੀ ਰੋਣ ਲੱਗ ਪਏ। ਮਾਹੌਲ ਮਾਤਮ ਵਿੱਚ ਛਾ ਗਿਆ ਸੀ, ਹਰ ਪਾਸੇ ਗਮ ਹੀ ਗਮ ਸੀ। ਨੇਹਾ ਦੇ ਪੇਕੇ ਪਰਿਵਾਰ ਦਾ ਬਹੁਤ ਬੁਰਾ ਹਾਲ ਹੋ ਚੁੱਕਿਆ ਸੀ। ਉਹ ਉਸ ਦੁੱਖ ਨੂੰ ਸਹਿਣ ਨਹੀਂ ਕਰ ਪਾ ਰਹੇ ਸੀ। ਉਹਨਾਂ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਉਹਨਾਂ ਨੇ ਆਪਣੀ ਫੁੱਲਾਂ ਜਿਹੀ ਧੀ ਨੂੰ ਖੋ ਦਿੱਤਾ ਹੈ। ਉਸ ਦੀ ਮਾਂ ਦੀਆਂ ਅੱਖਾਂ ਵਿੱਚੋਂ ਹੰਝੂ ਨਹੀਂ ਮੁੱਕ ਰਹੇ ਸਨ। ਵਾਰ-ਵਾਰ ਆਪਣੀ ਧੀ ਨੂੰ ਆਵਾਜ਼ਾਂ ਮਾਰ-ਮਾਰ ਵਾਪਸ ਬੁਲਾ ਰਹੀ ਸੀ। ਨੇਹਾ ਦੀ ਡੈੱਡ ਬੋਡੀ ਨੂੰ ਪੋਸਟਮਾਰਟਮ ਲਈ ਲਿਜਾਇਆ ਗਿਆ, ਜਿੱਥੇ ਜਾ ਕੇ ਪਤਾ ਲੱਗਿਆ ਕਿ ਉਸ ਨੂੰ ਬਹੁਤ ਜ਼ਿਆਦਾ ਮਾਤਰਾ ਵਿੱਚ ਜ਼ਹਿਰ ਪਿਲਾਇਆ ਗਿਆ, ਜੋ ਕਿ ਨੇਹਾ ਨੇ ਖੁਦ ਨਹੀਂ ਪੀਤਾ ਬਲਕਿ ਉਸ ਨੂੰ ਪਿਆਇਆ ਗਿਆ ਸੀ। ਜਦੋਂ ਪੇਕੇ ਪਰਿਵਾਰ ਵਾਲਿਆਂ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਤੇ ਸਹੁਰੇ ਪਰਿਵਾਰ ਵਾਲਿਆਂ ਤੇ ਇਲਜ਼ਾਮ ਲਾਇਆ ਕਿ ਇਹ ਪਹਿਲਾਂ ਹੀ ਸਾਡੀ ਧੀ ਨੂੰ ਦਾਜ ਲਈ ਪਰੇਸ਼ਾਨ ਕਰਦੇ ਸਨ। ਉਹਨਾਂ ਨੇ ਕਿਹਾ ਕਿ ਨੇਹਾ ਨੇ ਜ਼ਹਿਰ ਖੁਦ ਨਹੀਂ ਪੀਤਾ, ਨੇਹਾ ਨੂੰ ਜ਼ਹਿਰ ਪਿਲਾਇਆ ਗਿਆ। ਉਸ ਦੀ ਨਣਦਾਂ ਤੇ ਵੀ ਦੋਸ਼ ਲਾਇਆ ਗਿਆ ਕਿ ਉਹ ਵੀ ਸਾਡੀ ਧੀ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੀਆਂ ਸੀ, ਉਹਦੇ ਉੱਤੇ ਬਹੁਤ ਰੋਕ ਟੋਕ ਕਰਦੀਆਂ ਸਨ। ਉਹਨਾਂ ਨੇ ਕਿਹਾ ਕਿ ਸਹੁਰੇ ਪਰਿਵਾਰ ਦੇ ਨਾਲ ਨੇਹਾ ਦਾ ਪਤੀ ਵੀ ਦਾਜ ਦੀ ਮੰਗ ਕਰਦਾ ਸੀ, ਉਸ ਨੂੰ ਤੰਗ ਪਰੇਸ਼ਾਨ ਕਰਦਾ ਸੀ ਤੇ ਬਹੁਤ ਜ਼ਿਆਦਾ ਕੁੱਟਮਾਰ ਕਰਦਾ ਸੀ। ਇਹਨਾਂ ਨੇ ਹੀ ਸਾਡੀ ਧੀ ਨੂੰ ਜ਼ਹਿਰ ਪਿਆ ਕੇ ਮਾਰਿਆ ਹੈ। ਸਾਰਾ ਸਹੁਰਾ ਪਰਿਵਾਰ ਦੋਸ਼ੀ ਹੈ। ਇਹਨਾਂ ਨੇ ਸਾਡੀ ਧੀ ਦੀ ਜ਼ਿੰਦਗੀ ਖਤਮ ਕਰ ਦਿੱਤੀ ਹੈ। ਨੇਹਾ ਦਾ ਜੋ ਵਕੀਲ ਹੈ, ਉਹਨੇ ਵੀ ਰੋ ਰੋ ਕੇ ਦੱਸਿਆ ਹੈ ਕਿ ਨੇਹਾ ਨੂੰ ਬਹੁਤ ਬੁਰੇ ਤਰੀਕੇ ਨਾਲ ਜ਼ਹਿਰ ਪਿਆਇਆ ਗਿਆ ਸੀ। ਨੇਹਾ ਦੇ ਵਕੀਲ ਕੋਲੋਂ ਗੱਲ ਵੀ ਨਹੀਂ ਕੀਤੀ ਜਾ ਰਹੀ ਸੀ। ਉਹਦੀਆਂ ਅੱਖਾਂ ਵਿੱਚੋਂ ਹੰਝੂ ਨਹੀਂ ਮੁੱਕ ਰਹੇ ਸਨ। ਅਸੀਂ ਸਾਰਿਆਂ ਨੂੰ ਨੇ ਇਹ ਕੈਮਰੇ ਸਾਹਮਣੇ ਦੇਖਿਆ। ਪਰ ਦੂਜੇ ਪਾਸੇ ਨੇਹਾ ਦੇ ਸਹੁਰੇ ਦਾ ਕਹਿਣਾ ਹੈ ਕਿ ਨੇਹਾ ਨੇ ਜ਼ਹਿਰ ਖੁਦ ਪੀਤਾ ਹੈ, ਕਿਸੇ ਨੇ ਨਹੀਂ ਪਿਆਇਆ। ਉਹ ਇਹ ਬਾਰ-ਬਾਰ ਇਹ ਦਲੀਲ ਦੇ ਰਹੇ ਸੀ, ਪਰ ਨੇਹਾ ਦੇ ਮਾਂ-ਪਿਓ ਦਾ ਕਹਿਣ ਦੇ ਕਹਿਣ ਮੁਤਾਬਿਕ ਸਭ ਨੂੰ ਇਹ ਗੱਲ ਲੱਗ ਰਿਹਾ ਸੀ ਕਿ ਨੇਹਾ ਨੂੰ ਜ਼ਹਿਰ ਉਸਦੇ ਸਹੁਰੇ ਪਰਿਵਾਰ ਨੇ ਪਿਆਇਆ, ਕਿਉਂਕਿ ਨੇਹਾ ਦੇ ਮੋਢਿਆਂ ਉੱਤੇ ਐਵੇਂ ਦੇ ਹੀ ਨਿਸ਼ਾਨ ਪਏ ਸਨ, ਜਿਸ ਤੋਂ ਸਾਫ਼ ਪਤਾ ਲੱਗ ਰਿਹਾ ਸੀ ਕਿ ਉਹਨੂੰ ਜ਼ਬਰਦਸਤੀ ਜ਼ਹਿਰ ਪਿਆਇਆ ਗਿਆ ਹੈ। ਹੁਣ ਇਹ ਮਸਲਾ ਇੱਕ ਪਰਿਵਾਰ ਦਾ ਨਹੀਂ ਬਲਕਿ ਸਾਰੇ ਪਿੰਡ ਦਾ ਬਣ ਗਿਆ ਸੀ, ਕਿਉਂਕਿ ਉਹਨਾਂ ਦੀ ਧੀ ਸਾਰੇ ਪਿੰਡ ਦੀ ਧੀ ਸੀ। ਇਹ ਹਾਦਸਾ ਕੱਲ੍ਹ ਨੂੰ ਕਿਸੇ ਹੋਰ ਧੀ ਨਾਲ ਵੀ ਹੋ ਸਕਦਾ ਹੈ। ਪਿੰਡ ਵਾਲਿਆਂ ਵੱਲੋਂ ਰੋਡ ਜਾਮ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਚਾਰ ਲੋਕਾਂ ਨੂੰ ਹਿਰਾਸਤ ਵਿੱਚ ਲਿਆ, ਜਿਸ ਦੇ ਵਿੱਚ ਉਸ ਦਾ ਪਤੀ, ਸੱਸ, ਸਹੁਰਾ ਅਤੇ ਤਾਇਆ ਸਹੁਰਾ, ਜਿਨ੍ਹਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ। ਪਰਿਵਾਰ ਵਾਲਿਆਂ ਵੱਲੋਂ ਮੰਗ ਕੀਤੀ ਗਈ ਸੀ ਕਿ ਉਸ ਦੀਆਂ ਨਣਦਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ, ਉਹ ਵੀ ਦੋਸ਼ੀ ਸਨ। ਉਸ ਦੀਆਂ ਨਣਦਾਂ ਵੀ ਘਰ ਵਿੱਚ ਕਲੇਸ਼ ਕਰਵਾ ਕੇ ਰੱਖਦੀਆਂ ਸਨ, ਜੋ ਨੇਹਾ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੀਆਂ ਸੀ। ਨੇਹਾ ਪਰਿਵਾਰ ਦੀ ਇਹ ਮੰਗ ਸੀ ਕਿ ਸਾਰੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਸਾਡੀ ਧੀ ਨੂੰ ਇਨਸਾਫ ਮਿਲ ਜਾਵੇ। ਜਿੰਨਾ ਚਿਰ ਉਹਨਾਂ ਦੀ ਧੀ ਨੂੰ ਇਨਸਾਫ ਨਹੀਂ ਮਿਲੇਗਾ, ਉਹ ਟਿਕ ਕੇ ਨਹੀਂ ਬੈਠਣਗੇ। ਅਸੀਂ ਸਾਰਿਆਂ ਦੀ ਗੱਲ ਨਹੀਂ ਕਰਦੇ, ਅੱਜ ਵੀ ਕੁਝ ਲੋਕ ਇਦਾਂ ਦੇ ਹਨ ਜੋ ਆਪਣੀ ਨੂੰਹਾਂ ਨੂੰ ਦੁਸ਼ਮਣ ਸਮਝਦੇ ਹਨ ਅਤੇ ਉਹਨਾਂ ਦੀ ਜ਼ਿੰਦਗੀਆਂ ਨਾਲ ਖੇਡਦੇ ਸਨ, ਉਹਨਾਂ ਤੇ ਆਪਣੀ ਮਰਜ਼ੀ ਚਲਾਉਂਦੇ ਸਨ। ਨੇਹਾ ਨੇ ਇੰਨੇ ਜ਼ੁਲਮ ਸਹਿਣ ਕੀਤੇ ਕਿਉਂਕਿ ਉਹ ਇਹ ਉਮੀਦ ਰੱਖਦੀ ਸੀ ਕਿ ਉਸ ਦੇ ਘਰ ਵਾਲਾ ਕਦੇ ਤਾਂ ਬਦਲ ਜਾਊਗਾ, ਪਰਿਵਾਰਕ ਮੈਂਬਰ ਵੀ ਬਦਲ ਜਾਣਗੇ, ਪਰ ਉਹ ਨਹੀਂ ਜਾਣਦੀ ਸੀ ਕਿ ਇਹ ਕਦੇ ਨਹੀਂ ਬਦਲਣਗੇ, ਸਗੋਂ ਉਹਦੀ ਜਾਨ ਹੀ ਲੈ ਲੈਣਗੇ। ਹੁਣ ਹਰ ਇੱਕ ਇਨਸਾਨ ਨੇਹਾ ਦੇ ਹੱਕ ਵਿੱਚ ਖੜਾ ਹੈ। ਸਭ ਦਾ ਇਹ ਫੈਸਲਾ ਹੈ ਕਿ ਜਿੰਨਾ ਟਾਈਮ ਨੇਹਾ ਨੂੰ ਇਨਸਾਫ ਨਹੀਂ ਮਿਲਦਾ, ਉਹ ਟਿਕ ਕੇ ਨਹੀਂ ਬੈਠਣਗੇ। ਅਸੀਂ ਸਰਕਾਰ ਤੋਂ ਇਹ ਉਮੀਦ ਕਰਦੇ ਹਾਂ ਕਿ ਸਾਡੀ ਧੀ ਨੂੰ ਜਲਦੀ ਹੀ ਇਨਸਾਫ ਮਿਲੇਗਾ, ਦੋਸ਼ੀਆਂ ਨੂੰ ਸਖਤ ਸਜ਼ਾ ਦਿੱਤੀ ਜਾਵੇਗੀ ਤਾਂ ਜੋ ਅੱਗੇ ਤੋਂ ਕਿਸੇ ਹੋਰ ਧੀ ਨੂੰ ਅਣਆਈ ਮੌਤ ਨਾ ਮਰਨਾ ਪਵੇ। ਜੇਕਰ ਤੁਸੀਂ ਵੀ ਨੇਹਾ ਦੇ ਹੱਕ ਵਿੱਚ ਹੋ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਹੋਰ ਕ੍ਰਾਈਮ ਸਟੋਰੀ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਬ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ ਦੋਸਤੋ।